ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਕਿ ਤੀਜੇ ਮਹੀਨੇ ਹੀ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਯਾਰੀ। ਹਾਏ ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਹਾਏ ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨਹੀਂ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਹਾਏ ਕਿ ਸਾਡੇ ਪੇਟੋਂ ਜੰਮਣ ਵਾਲੇ ਬਣ ਗਏ ਦੁਸ਼ਮਣ ਸਾਡੇ, ਅਲਟਰਾਸਾਊਂਡ ਸਕੈਨਾਂ ਵਾਲੇ ਅੰਮੀਏ ਜ਼ਾਲਮ ਡਾਢੇ। ਜਿੰਨੇ ਵੀ ਮੈਨੂੰ ਤੇਰੀ, ਜਿੰਨੇ ਵੀ ਮੈਨੂੰ ਤੇਰੀ ਝੋਲੀ ਵਿੱਚ ਪਾਇਆ, ਉਹ ਵੀ ਤਾਂ ਜਿਉਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਕਿ ਜਿਸ ਧੀ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਸੁਣਾਂਗੇ, ਹੁਣ ਕਿਉਂ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ? ਕਿ ਜਿਸ ਧੀ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਸੁਣਾਂਗੇ, ਹੁਣ ਕਿਉਂ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ? ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਵਿਆਹੁਣ ਦਿੰਦਾ ਨਹੀਂ। ਉਹ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।